ਦੋਸਤੋ, ਕੁੱਤੇ ਤੇ ਮਨੁੱਖ ਦਾ ਬਹੁਤ ਗੂੜ੍ਹਾ ਰਿਸ਼ਤਾ ਰਿਹਾ ਤੇ ਹੈ ਤੇ ਰਹੇਗਾ। ਕੁੱਤੇ ਬਾਰੇ ਜੇ ਪੋਜ਼ੀਟਿਵ ਗੱਲਾਂ ਕਰਨੀਆਂ ਤਾਂ ਕੁੱਤਾ ਮਨੁੱਖ ਦਾ ਸਭ ਤੋਂ ਵਫਾਦਾਰ ਜਾਨਵਰ ਗਿਣਿਆ ਜਾਂਦਾ ਅਤੇ ਇਹਦੀਆਂ ਵਫਾਦਾਰੀ ਦੀਆਂ ਬਹੁਤ ਸਾਰੀਆਂ ਮਨੁੱਖ ਪ੍ਰਤੀ ਜਿਹੜੀਆਂ ਕਹਾਣੀਆਂ ਨੇ ਸਾਡੇ ਸਮਾਜ ਦੇ ਵਿੱਚ ਪ੍ਰਚਲਿਤ ਨੇ, ਜਿਹੜੀਆਂ ਸਾਨੂੰ ਪੜ੍ਹਨ ਸੁਣਨ ਨੂੰ ਮਿਲਦੀਆਂ। ਮੈਂ ਉਹਨਾਂ ਦਾ ਜ਼ਿਕਰ ਨਹੀਂ ਕਰਨਾ ਚਾਹੁੰਦਾ ਵੀ ਕੁੱਤਾ ਸਾਡੇ ਕੀ ਕੀ ਕੰਮ ਆਉਂਦਾ, ਇਹ ਸਾਰਾ ਕੁਝ ਤੁਸੀਂ ਜਾਣਦੇ ਹੋ। ਮਨੁੱਖ ਅਤੇ ਕੁੱਤੇ ਦਾ ਰਿਸ਼ਤਾ ਜਿਹੜਾ ਮੈਂ ਕਹਿ ਦਿੱਤਾ ਕਿ ਬਹੁਤ ਨੇੜਲਾ ਹੈ, ਬਹੁਤ ਪੁਰਾਣਾ ਹੈ ਅਤੇ ਬਹੁਤ ਪਿਆਰਾ ਹੈ। ਪਰ ਦੂਜੇ ਪਾਸੇ ਜਦੋਂ ਅਸੀਂ ਵੇਖਦੇ ਹਾਂ, ਇਹਨਾਂ ਨੂੰ ਕਵਿਤਾਵਾਂ ਦੇ ਵਿੱਚ ਵੀ ਬੜਾ ਵੱਡਾ ਸਥਾਨ ਮਿਲਿਆ। ਬਾਬਾ ਬੁੱਲ੍ਹੇ ਸ਼ਾਹ ਵਰਗੇ ਜਿਹੜੇ ਹੈਗੇ ਨੇਗੇ, ਉਹਨਾਂ ਨੇ ਕੁੱਤਿਆਂ ਨੂੰ ਸਤਿਕਾਰ ਵੀ ਦਿੱਤਾ ਅਤੇ ਮਨੁੱਖ ਨੂੰ ਉਹਨਾਂ ਤੋਂ ਕੋਈ ਪ੍ਰੇਰਨਾ ਲੈਣ ਨੂੰ ਵੀ ਕਿਹਾ ਹੈਗਾ। ਬਾਬੇ ਬੁੱਲ੍ਹੇ ਸ਼ਾਹ ਦੀ ਇੱਕ ਕਾਫੀ ਹੈ ਕਿ ਰਾਤੀ ਜਾਗੇ ਕਰੇ ਇਬਾਦਤ, ਰਾਤੀ ਜਾਗਣ ਕੁੱਤੇ ਤੈਥੋਂ ਉੱਤੇ, ਭੌਂਕਣੋਂ ਬੰਦ ਮੂਲ ਨਾ ਹੁੰਦੇ, ਜਾਂ ਰੂੜੀ 'ਤੇ ਸੁੱਤੇ ਤੈਥੋਂ ਉੱਤੇ, ਮਾਲਕ ਆਪਣੇ ਦਾ ਦਰ ਨਾ ਛੱਡਦੇ, ਭਾਵੇਂ ਸੌ ਸੌ ਵੱਜਣ ਜੁੱਤੇ ਤੈਥੋਂ ਉੱਤੇ, ਚੱਲ ਬੁੱਲ੍ਹਿਆ ਚੱਲ ਯਾਰ ਮਨਾ ਲੈ, ਨਹੀਂ ਤਾਂ ਬਾਜੀ ਲੈ ਗਏ ਕੁੱਤੇ। ਇਹ ਤਾਂ ਬਾਬਾ ਬੁੱਲ੍ਹੇ ਸ਼ਾਹ ਦੀ ਕਾਫੀ ਹੈ। ਔਰ ਪ੍ਰਿੰਸੀਪਲ ਸੁਜਾਨ ਸਿੰਘ ਦੀ ਕਹਾਣੀ ਤੁਸੀਂ ਪੜ੍ਹੀ ਹੋਏਗੀ, ਮੈਂ ਤਾਂ ਪੜ੍ਹੀ ਆ ਉਹ। ਪ੍ਰਿੰਸੀਪਲ ਸੁਜਾਨ ਸਿੰਘ ਦੀ ਕਹਾਣੀ ਹੈ ਮੋਤੀ। ਮੋਤੀ ਇੱਕ ਕੁੱਤੇ ਦਾ ਨਾਂ ਹੈ। ਉਸ ਕੁੱਤੇ ਨੂੰ ਪੜ੍ਹਦਿਆਂ, ਉਹਦੀ ਵਫਾਦਾਰੀ ਦੀ ਕਹਾਣੀ ਪੜ੍ਹਦਿਆਂ ਅੱਖਾਂ ਦੇ ਵਿੱਚ ਪਾਣੀ ਆ ਜਾਂਦਾ ਹੈ। ਇਸੇ ਤਰ੍ਹਾਂ ਹੀ ਇੱਕ ਫਿਲਮ ਦੇਖੀ ਸੀਗੀ ਮੈਂ, ਤੁਸੀਂ ਵੀ ਦੇਖੀ ਹੋਣੀ ਹੈ, ਤੇਰੀ ਮਿਹਰਬਾਨੀਆਂ, ਜਿਹਦੇ ਵਿੱਚ ਉਹ ਕੁੱਤਾ ਨਾਇਕ ਹੈ ਇੱਕ, ਕਿ ਆਪਣੇ ਮਾਲਕ ਪ੍ਰਤੀ ਉਹ ਕਿੰਨਾ ਵਫਾਦਾਰ ਹੈ। ਜਾਣੀ ਇਹ ਤਾਂ ਕੁੱਤਿਆਂ ਦੀਆਂ ਵਫਾਦਾਰੀ ਦੀਆਂ ਗੱਲਾਂ ਨੇ ਜਿਨ੍ਹਾਂ ਦਾ ਮੈਂ ਜ਼ਿਕਰ ਕੀਤਾ ਹੈ। ਪਰ ਹੁਣ ਜਿਹੜੀ ਮੈਂ ਗੱਲ ਕਰਨ ਲੱਗਿਆ ਮਿੱਤਰੋ, ਉਹ ਇਹ ਹੈ ਕਿ ਜਿਹੜੇ ਅਵਾਰਾ ਕਿਸਮ ਦੇ ਕੁੱਤੇ ਹੈ, ਜਿਨ੍ਹਾਂ ਦਾ ਕੋਈ ਵਾਲੀ ਵਾਰਸ ਨਹੀਂ ਹੈ, ਜਿਨ੍ਹਾਂ ਨੂੰ ਅੰਗਰੇਜ਼ੀ ਦੇ ਵਿੱਚ ਕਈ ਸਟਰੀਟ ਡੌਗ ਕਹਿੰਦੇ ਨੇ, ਗਲੀਆਂ ਦੇ ਵਿੱਚ ਬੈਠੇ ਰਹਿੰਦੇ ਨੇ, ਸੜਕਾਂ 'ਤੇ, ਘਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਹੱਡਾ ਰੋੜੀ ਦੇ ਨੇੜੇ, ਮੀਟ ਵਾਲੀਆਂ ਦੁਕਾਨਾਂ ਦੇ ਉੱਤੇ ਖੁੱਲ੍ਹੇ ਕੁੱਤੇ ਅਵਾਰਾ ਤੁਰੇ ਫਿਰਦੇ ਨੇ। ਉਹ ਸਮਾਜ ਦੇ ਖਾਤਰ ਕਿੰਨਾ ਉਹ ਸ਼ਰਾਪ ਬਣ ਚੁੱਕੇ ਨੇ ਅਤੇ ਖੁਦ ਵੀ ਉਹ ਤਕਲੀਫਾਂ ਝੱਲਦੇ ਨੇ ਅਤੇ ਮਨੁੱਖ ਦੇ ਲਈ ਵੀ ਉਹ ਮੁਸ਼ਕਲਾਂ ਖੜ੍ਹੀਆਂ ਕਰਦੇ ਨੇਗੇ। ਅਤੇ ਜਦੋਂ ਅਸੀਂ ਵੇਖਦੇ ਹਾਂ ਇਹਨਾਂ ਕੁੱਤਿਆਂ ਨੂੰ, ਅਵਾਰਾ ਕੁੱਤੇ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਇਹਨਾਂ ਨੂੰ ਕਿੰਨੀਆਂ ਕਿਹੜੀਆਂ ਕਿਹੜੀਆਂ ਬਿਮਾਰੀਆਂ ਹੁੰਦੀਆਂ ਅਤੇ ਉਹਨਾਂ ਬਿਮਾਰੀਆਂ ਦੀਆਂ ਵਜ੍ਹਾ ਕਰਕੇ ਫਿਰ ਮਨੁੱਖ ਦੀ ਜ਼ਿੰਦਗੀ ਹੈ ਜਿਹੜੀ ਉਹ ਪ੍ਰਭਾਵਿਤ ਹੁੰਦੀ ਹੈ, ਮਨੁੱਖ ਨੂੰ ਨੁਕਸਾਨ ਪਹੁੰਚਦਾ ਹੈ, ਆਦਮੀਆਂ ਨੂੰ, ਚੰਗੇ ਭਲੇ ਕੀਮਤੀ ਬੰਦੇ ਜਿਹੜੇ ਉਹ ਮਾਰੇ ਜਾਂਦੇ ਨੇਗੇ। ਇਹਦੀ ਜ਼ਿਕਰ ਅੱਜ ਮੈਂ ਤੁਹਾਡੇ ਨਾਲ ਕਰਨਾ ਚਾਹੁੰਦਾ ਅਤੇ ਜੇ ਗੱਲ ਚੰਗੀ ਲੱਗੇ ਲੋਕਾਂ ਦੇ ਵਿੱਚ ਇਹਦਾ ਪ੍ਰਚਾਰ ਜ਼ਰੂਰ ਕਰਿਓ। ਸਭ ਤੋਂ ਪਹਿਲਾਂ ਤਾਂ ਜਿਹੜੀ ਇਹਨਾਂ ਅਵਾਰਾ ਕੁੱਤਿਆਂ ਨੂੰ, ਕਿਉਂਕਿ ਇਹਨਾਂ ਨੂੰ ਟੀਕਾ ਤਾਂ ਕੋਈ ਲੱਗਿਆ ਨਹੀਂ ਹੁੰਦਾ, ਕੋਈ ਟੀਕਿਆਂ ਦਾ ਕੋਰਸ ਨਹੀਂ ਹੋਇਆ ਹੁੰਦਾ, ਆਪੇ ਹੀ ਇਹ ਊਈਂ ਖੁੱਲ੍ਹੀਆਂ ਫਿਰਦੀਆਂ ਜਿਹੜੀਆਂ ਸਾਡੇ ਸਮਾਜ ਦੇ ਵਿੱਚ ਕੁੱਤੇ ਤੇ ਕੁੱਤੀਆਂ ਉਹ ਜਦੋਂ ਆਪਣੇ ਬੱਚੇ ਪੈਦਾ ਕਰਦੇ ਆ, ਆਪੇ ਐਂ ਰੁਲ ਖੁਲ ਕੇ ਉਹ ਵੱਡੇ ਹੋ ਜਾਂਦੇ ਨੇਗੇ ਤੇ ਉਹ ਕਈ ਵਾਰੀ ਫਿਰ ਬਿਮਾਰੀਆਂ ਦਾ ਸ਼ਿਕਾਰ ਹੁੰਦੇ ਨੇਗੇ। ਸਭ ਤੋਂ ਪਹਿਲਾਂ ਤਾਂ ਜਿਹੜੀ ਇਹਨਾਂ ਕੁੱਤਿਆਂ ਨੂੰ, ਅਵਾਰਾ ਕੁੱਤਿਆਂ ਨੂੰ ਹਲਕਾ ਦਾ ਰੋਗ ਜਿਹਨੂੰ ਕਿਹਾ ਜਾਂਦਾ ਹੈ, ਰੇਬੀਜ਼ ਕਿਹਾ ਜਾਂਦਾ ਹੈ, ਉਹਦੇ ਵਿੱਚ ਕੀ ਹੁੰਦਾ ਹੈ ਕਿ ਇੱਕ ਇਹਨੂੰ ਇਹ ਵਿਸ਼ਾਣੂ ਰੋਗ ਆ, ਡਾਕਟਰ ਇਹਨੂੰ ਇੱਕ ਵਿਸ਼ਾਣੂ ਰੋਗ ਕਹਿੰਦੇ ਨੇ ਕਿ ਉਹਨਾਂ ਦੇ ਸਰੀਰ ਦੇ ਵਿੱਚ ਉਹ ਕਿਤੋਂ ਨਾ ਕਿਤੋਂ ਕੋਈ ਖੁਰਾਕ ਰਾਹੀਂ ਜਾਂ ਕਿਸੇ ਹੋਰ ਢੰਗ ਰਾਹੀਂ ਉਹਨਾਂ ਦੇ ਸਰੀਰ ਦੇ ਵਿੱਚ ਜਿਹੜੇ ਇਹ ਹਲਕਾ ਵਾਲੇ ਵਿਸ਼ਾਣੂ ਜਦੋਂ ਦਾਖਲ ਹੁੰਦੇ ਆ ਤਾਂ ਕੁੱਤਾ ਹਲਕਾ ਦਾ ਸ਼ਿਕਾਰ ਹੋ ਜਾਂਦਾ ਹੈ, ਰੇਬੀਜ਼ ਦਾ ਸ਼ਿਕਾਰ ਹੋ ਜਾਂਦਾ ਹੈ, ਬਿਮਾਰ ਹੋ ਜਾਂਦਾ ਹੈ। ਮੂੰਹ ਦੇ ਵਿੱਚੋਂ ਫਿਰ ਉਹ ਥੁੱਕ ਸੁੱਟਦਾ, ਲਾਲਾਂ ਸੁੱਟਦਾ ਤੇ ਉਹ ਅੰਨਾ ਜਿਹਾ ਹੋ ਕੇ ਫਿਰ ਉਹ ਪਾਗਲਾਂ ਵਾਂਗੂ, ਪਾਗਲ ਕੁੱਤਾ ਵੀ ਕਿਹਾ ਜਾਂਦਾ ਉਹਨੂੰ, ਉਹ ਫਿਰ ਗਲੀਆਂ ਦੇ ਵਿੱਚ ਦੌੜਦਾ ਤੇ ਉਹਦੇ ਅੱਗੇ ਜਿਹੜਾ ਵੀ ਬੰਦਾ ਆ ਜੇ, ਕੋਈ ਕੁੱਤਾ ਆ ਜੇ, ਜਾਨਵਰ ਆ ਜੇ, ਬੰਦਾ ਆ ਜੇ, ਉਹਨੂੰ ਉਹ ਕੱਟ ਦਿੰਦਾ, ਵੱਢ ਦਿੰਦਾ ਤੇ ਆਪਣੇ ਦੰਦਾਂ ਨਾਲ ਉਹੀ ਵਿਸ਼ਾਣੂ ਆ ਜਿਹੜੇ ਫਿਰ ਉਸ ਮਨੁੱਖ ਦੇ ਅੰਦਰ ਜਾਂ ਉਸ ਪਸ਼ੂ ਦੇ ਅੰਦਰ ਚਲੇ ਜਾਂਦੇ ਨੇਗੇ ਤੇ ਫਿਰ ਤਿੰਨ ਮਹੀਨਿਆਂ ਤੋਂ ਲੈ ਕੇ ਤਿੰਨ ਹਫ਼ਤੇ ਤੋਂ ਲੈ ਕੇ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਉਸ ਕੱਟੇ ਜਾਨਵਰ ਜਾਂ ਮਨੁੱਖ ਦੇ ਅੰਦਰ ਵੀ ਹਲਕਾ ਦੇ ਲੱਛਣ ਆ ਜਿਹੜੇ ਉਹ ਪੈਦਾ ਹੋ ਜਾਂਦੇ ਨੇ ਤੇ ਇਸ ਬਿਮਾਰੀ ਦੇ ਨਾਲ ਬਹੁਤ ਸਾਰੇ ਜਿਹੜੇ ਲੋਕ ਹੈ ਫਿਰ ਉਹ ਮੌਤ ਦੇ ਮੂੰਹ ਦੇ ਵਿੱਚ ਜਾ ਪੈਂਦੇ ਨੇ। ਪਸ਼ੂ ਆ ਜਿਹੜੇ ਕੀਮਤੀ ਪਸ਼ੂ ਹੁੰਦੇ ਨੇ, ਗਊਆਂ ਮੱਝਾਂ ਸਾਡੀਆਂ ਪਾਲਤੂ ਹੁੰਦੀਆਂ, ਉਹ ਵੀ ਮੌਤ ਦੇ ਮੂੰਹ ਦੇ ਵਿੱਚ ਜਾ ਪੈਂਦੀਆਂ ਇਸ ਹਲਕਾ ਦੀ ਵਜ੍ਹਾ ਕਰਕੇ। ਇਹ ਸਾਨੂੰ ਅਵਾਰਾ ਤੁਰੇ ਫਿਰਦੇ ਕੁੱਤਿਆਂ ਤੋਂ ਇਸ ਤਰ੍ਹਾਂ ਇਹ ਵੱਡਾ ਨੁਕਸਾਨ ਝੱਲਣਾ ਪੈ ਰਿਹਾ ਹੈਗਾ। ਤੇ ਦੂਜੀ ਬਿਮਾਰੀ ਜਿਹੜੀ ਇਹਨਾਂ ਨੂੰ ਹੁੰਦੀ ਹੈ, ਉਹਨੂੰ ਡਾਕਟਰ ਲੋਕ ਪਾਰਵੋ ਦੀ ਬਿਮਾਰੀ ਕਹਿੰਦੇ ਨੇ। ਇਹ ਵੀ ਇੱਕ ਵਿਸ਼ਾਣੂ ਰੋਗ ਹੁੰਦਾ ਹੈ। ਇਹਦੇ ਵਿੱਚ ਕੀ ਹੁੰਦਾ, ਪੇਟ ਦੀਆਂ ਅੰਤੜੀਆਂ ਦੀ ਜਿਹੜੀ ਸੋਜ ਹੋ ਜਾਂਦੀ ਹੈ, ਬੁਖਾਰ ਹੁੰਦਾ, ਇਹਨੂੰ ਖੂਨੀ ਉਲਟੀਆਂ ਲੱਗਦੀਆਂ, ਖੂਨੀ ਦਸਤ ਲੱਗ ਜਾਂਦੇ ਨੇ। ਇਸ ਤਰ੍ਹਾਂ ਦੀਆਂ ਬਿਮਾਰੀਆਂ ਵਾਲੇ ਕੁੱਤੇ ਜਦੋਂ ਸਾਡੇ ਆਲੇ ਦੁਆਲੇ ਗਲੀਆਂ ਦੇ ਵਿੱਚ, ਸਾਡੇ ਘਰਾਂ ਦੇ ਦੁਆਲੇ ਰਹਿੰਦੇ ਨੇ ਤਾਂ ਉਹ ਵੀ ਮਨੁੱਖ ਦੀ ਜ਼ਿੰਦਗੀ ਦੇ ਉੱਤੇ ਮਾਰੂ ਪ੍ਰਭਾਵ ਪਾਉਂਦੇ ਨੇਗੇ। ਤੀਜੀ ਬਿਮਾਰੀ ਇਹਨਾਂ ਨੂੰ ਹੁੰਦੀ ਹੈ ਜਿਗਰ ਦੀ ਸੋਜ ਹੁੰਦੀ ਹੈ। ਉਹਦੇ ਵਿੱਚ ਕੁੱਤੇ ਨੂੰ ਪੀਲੀਆ ਹੋ ਜਾਂਦਾ, ਪੇਟ ਦਰਦ ਹੁੰਦਾ, ਖੂਨੀ ਦਸਤ ਲੱਗਦੇ ਨੇ, ਖੂਨ ਦੀਆਂ ਟੱਟੀਆਂ ਜਦੋਂ ਇਹ ਆਲੇ ਦੁਆਲੇ ਕਰਦੇ ਹੈ, ਜਿੱਥੇ ਬਦਬੂ ਫੈਲਦੀ ਹੈ ਉੱਥੇ ਬਿਮਾਰੀ ਦੇ ਕੀਟਾਣੂ ਆ ਜਿਹੜੇ ਉਹ ਵੀ ਮਨੁੱਖਾਂ ਤੱਕ ਪਹੁੰਚ ਜਾਂਦੇ ਨੇ ਤੇ ਮਨੁੱਖ ਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ। ਚੌਥੀ ਬਿਮਾਰੀ ਜਿਹੜੀ ਇਹਨਾਂ ਨੂੰ ਹੁੰਦੀ ਹੈ, ਉਹਨੂੰ ਲੈਪਟੋਸਪਾਇਰੋਸਿਸ ਕਹਿੰਦੇ ਨੇਗੇ ਤੇ ਇਹ ਕੀਟਾਣੂਆਂ ਤੋਂ ਹੁੰਦੀ ਹੈ ਵੀ ਨੱਕ ਦੇ ਵਿੱਚੋਂ ਕੁੱਤੇ ਦੇ ਖੂਨ ਵਗਣ ਲੱਗ ਜਾਂਦਾ ਹੈ ਤੇ ਖੂਨ ਦੀਆਂ ਟੱਟੀਆਂ ਲੱਗ ਜਾਂਦੀਆਂ, ਇਹਨਾਂ ਨੂੰ ਦਸਤ ਲੱਗਦੇ ਨੇ ਜਦੋਂ, ਤਾਂ ਇਹਨਾਂ ਨਾਲ ਵੀ ਮਨੁੱਖਾਂ ਤੱਕ ਬਿਮਾਰੀ ਪਹੁੰਚਦੀ ਹੈਗੀ, ਆਲੇ ਦੁਆਲਾ ਗੰਦਾ ਹੋ ਜਾਂਦਾ ਹੈ। ਇੱਕ ਪੈਰਾ ਇਨਫਲੂਐਂਜ਼ਾ ਬਿਮਾਰੀ ਕਿਹਾ ਜਾਂਦਾ ਡਾਕਟਰੀ ਭਾਸ਼ਾ ਦੇ ਵਿੱਚ, ਉਹਦੇ ਵਿੱਚ ਹੁੰਦਾ ਕੈਨਲ ਕਫ ਨਾਂ ਦੀ ਬਿਮਾਰੀ, ਜਿਹਨੂੰ ਖੰਘ ਕਹਿੰਦੇ ਆ। ਕੁੱਤਾ ਖੰਘ ਖੰਘ ਕਰਦਾ, ਖੰਘਦਾ ਤੇ ਉਹਦੇ ਨਾਲ ਵੀ ਉਹ ਉਲਟੀਆਂ ਕਰਦਾ, ਖੰਘਦਾ, ਧਾਂਸਦਾ ਰਹਿੰਦਾ ਚੌਵੀ ਘੰਟੇ। ਜਿੱਥੇ ਉਹ ਆਲੇ ਦੁਆਲੇ ਨੂੰ ਡਿਸਟਰਬ ਕਰਦਾ, ਉੱਥੇ ਉਹ ਬਿਮਾਰੀਆਂ ਵੀ ਫੈਲਾਉਂਦਾ। ਇਸੇ ਤਰ੍ਹਾਂ ਇੱਕ ਬਿਮਾਰੀ ਡਾਕਟਰੀ ਭਾਸ਼ਾ ਦੇ ਵਿੱਚ ਡਿਸਟੈਂਪਰ, ਜਿਹੜੀ ਵਿਸ਼ਾਣੂਆਂ ਤੋਂ ਫੈਲਦੀ ਹੈ। ਇਹਦੇ 'ਚ ਕੁੱਤੇ ਨੂੰ ਤੇਜ਼ ਬੁਖਾਰ ਹੋ ਜਾਂਦਾ, ਅੱਖਾਂ 'ਚੋਂ ਪਾਣੀ ਆਉਂਦਾ ਤੇ ਇਸ ਤੋਂ ਇਲਾਵਾ ਉਹਨੂੰ ਦੌਰੇ ਵੀ ਪੈਂਦੇ ਨੇ, ਜਿਵੇਂ ਮਿਰਗੀ ਦਾ ਦੌਰਾ ਹੁੰਦਾ ਹੈ, ਪੇਟ ਦੀ ਚਮੜੀ ਦੇ ਉੱਤੇ ਛਾਲੇ ਪੈ ਜਾਂਦੇ ਨੇਗੇ। ਇਹੋ ਜਿਹੀਆਂ ਬਿਮਾਰੀਆਂ ਵਾਲੇ ਜਿਹੜੇ ਕੁੱਤੇ ਨੇ ਜਦੋਂ ਸਾਡੇ ਆਲੇ ਦੁਆਲੇ ਰਹਿੰਦੇ ਨੇਗੇ ਤਾਂ ਉਹ ਮਨੁੱਖਾਂ ਨੂੰ ਵੀ ਪ੍ਰਭਾਵਿਤ ਕਰਦੇ ਨੇ। ਤੇ ਹੋਰ ਜਿਹੜੇ ਚਮੜੀ ਦੇ ਰੋਗ ਹੁੰਦੇ ਆ ਤੁਸੀਂ ਦੇਖੇ ਹੋਣੇ ਆ।
ਕੁੱਤਿਆਂ ਦੇ ਵਾਲ ਝੜ ਜਾਂਦੇ ਨੇ, ਚਮੜੀ ਬਿਲਕੁਲ ਉਹਨਾਂ ਦੀ ਖੁਸ਼ਕ ਹੋ ਜਾਂਦੀ ਹੈ, ਖੁਰਕ ਪੈ ਜਾਂਦੀ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਖਾਰਸ਼। ਪੰਜਾਬੀ 'ਚ ਕਈ ਵਾਰੀ ਪਾਂ ਕਹਿੰਦੇ ਆ, ਪਾਂ ਵਾਲਾ ਕੁੱਤਾ, ਖਾਰਸ਼ ਵਾਲਾ ਕੁੱਤਾ। ਉਹ ਚਮੜੀ ਦੀਆਂ ਬਿਮਾਰੀਆਂ ਦਾ ਸ਼ਿਕਾਰ ਹੁੰਦੇ ਨੇ ਅਤੇ ਖੁਰਕਦੇ ਰਹਿੰਦੇ ਨੇ ਸਾਰਾ ਦਿਨ ਅਤੇ ਚਮੜੀ ਦੇ ਵਿੱਚ ਜਿਹੜੇ ਉਹਨਾਂ ਦੇ ਜੀਵਾਣੂ ਕੀਟਾਣੂ ਹੁੰਦੇ ਨੇ, ਉਹ ਥਾਂ ਥਾਂ ਸੁੱਟਦੇ ਫਿਰਦੇ ਰਹਿੰਦੇ ਨੇ ਘਰਾਂ ਦੇ ਵਿੱਚ, ਇੱਧਰ ਉੱਧਰ ਗਲੀਆਂ ਦੇ ਵਿੱਚ। ਉਹ ਫਿਰ ਗਲੀਆਂ ਦੇ ਵਿੱਚ ਖੇਡਣ ਵਾਲੇ ਬੱਚਿਆਂ ਦੇ ਉੱਤੇ, ਲੋਕਾਂ ਦੇ ਉੱਤੇ ਉਹਨਾਂ ਦਾ ਮਾਰੂ ਪ੍ਰਭਾਵ ਪੈਂਦਾ ਹੈਗਾ। ਕੰਨਾਂ ਦੇ ਵਿੱਚ ਇਹਨਾਂ ਦੇ ਕੀੜੇ ਪੈ ਜਾਂਦੇ ਨੇ। ਅਵਾਰਾ ਕੁੱਤੇ ਜਦੋਂ ਆਪਸ ਦੇ ਵਿੱਚ ਲੜਦੇ ਆ, ਕਈ ਵਾਰੀ ਜ਼ਖਮ ਖਰਾਬ ਹੋ ਜਾਂਦੇ ਨੇ। ਜ਼ਖਮੀ ਕੁੱਤਿਆਂ ਦੇ ਕੰਨਾਂ ਦੇ ਵਿੱਚ ਫਿਰ ਕੀੜੇ ਪੈ ਜਾਂਦੇ ਨੇ ਅਤੇ ਕੀੜੇ ਉਹਨਾਂ ਦੇ ਦਵਾਈ ਤਾਂ ਕਿਸੇ ਨੇ ਲਾਉਣੀ ਨਹੀਂ ਹੁੰਦੀ ਹੈਗੀ, ਨਾ ਉਹਨਾਂ ਦਾ ਕੋਈ ਇਲਾਜ ਕਰਨਾ ਹੁੰਦਾ, ਅਤੇ ਉਹ ਬਦਬੂ ਮਾਰਦੇ ਫਿਰ ਕੁੱਤੇ ਜਿਹੜੇ ਹੈਗੇ, ਕੰਨਾਂ ਦੇ ਕੀੜੇ ਪਏ ਹੁੰਦੇ ਆ, ਪਸ ਪਈ ਹੁੰਦੀ ਹੈ, ਬਦਬੂ ਮਾਰਦੀ ਹੁੰਦੀ ਹੈ, ਤਾਂ ਉਹ ਫਿਰ ਰੋਟੀ ਦੀ ਤਲਾਸ਼ ਦੇ ਵਿੱਚ ਇੱਧਰ ਉੱਧਰ ਜਦੋਂ ਤੁਰੇ ਫਿਰਦੇ ਰਹਿੰਦੇ ਨੇ, ਉਹ ਥਾਂ ਥਾਂ ਦੇ ਉੱਤੇ ਉਹ ਕੀੜੇ ਵੀ ਖਿਲਾਰਦੇ ਹੈ, ਬਦਬੂ ਵੀ ਖਿਲਾਰਦੇ ਆ, ਬਿਮਾਰੀਆਂ ਵੀ ਫੈਲਾਉਂਦੇ ਫਿਰਦੇ ਰਹਿੰਦੇ ਹੈਗੇ। ਇਹਦੇ ਕੁਛ ਕਾਰਨ ਵੀ ਹੈ। ਇਹ ਜਿਹੜੇ ਵੈਸੇ ਤਾਂ ਇਹ ਬਿਮਾਰੀਆਂ ਉਹਨਾਂ ਨੂੰ ਕਿਤੋਂ ਨਾ ਕਿਤੋਂ ਚਿੰਬੜਦੀਆਂ ਰਹਿੰਦੀਆਂ, ਪਰ ਕੁਝ ਸਾਡੇ ਲੋਕਾਂ ਦਾ ਵੀ ਇਹਦੇ ਵਿੱਚ ਮੈਂ ਕਸੂਰ ਸ਼ਬਦ ਕਹੂੰਗਾ ਵੀ ਕਈ ਲੋਕ ਧਾਰਮਿਕ ਸ਼ਰਧਾ ਦੇ ਤਹਿਤ ਕੁੱਤਿਆਂ ਪ੍ਰਤੀ ਸ਼ਰਧਾ ਵੀ ਰੱਖਦੇ ਆ, ਰੋਟੀ ਪਾਉਂਦੇ ਕਈ ਸ਼ਨੀਵਾਰ ਨੂੰ ਕਾਲੇ ਕੁੱਤੇ ਨੂੰ, ਪੁੰਨ ਸਮਝਦੇ ਆ। ਕਈ ਲੋਕ ਉਹਨਾਂ ਨੂੰ ਪੁਜਾਰੀ ਵਰਗ ਗਾਈਡ ਵੀ ਕਰਦਾ ਵੀ ਸ਼ਨੀਵਾਰ ਨੂੰ ਕਾਲੇ ਕੁੱਤੇ ਨੂੰ ਸਰ੍ਹੋਂ ਦੇ ਤੇਲ ਨਾਲ ਚੋਪੜ ਕੇ ਰੋਟੀ ਪਾਈ ਦੀ ਹੁੰਦੀ ਹੈ। ਚਲੋ ਰੋਟੀ ਤਾਂ ਜਾਇਜ਼ ਹੈ, ਰੋਟੀ ਪਾਤੀ ਹੈ। ਕਈ ਲੱਡੂ ਪਾਉਂਦੇ ਨੇ। ਇਹ ਲੱਡੂ ਹੈ ਜਿਹੜੇ ਮਠਿਆਈ ਹੈ, ਇਹ ਮਠਿਆਈ ਜਦੋਂ ਕੁੱਤਾ ਖਾਂਦਾ ਹੈਗਾ ਤਾਂ ਉਹਦੇ ਫਿਰ ਚਮੜੀ ਦੇ ਵਾਲ ਹੈ ਜਿਹੜੇ ਉਹ ਝੜਨੇ ਸ਼ੁਰੂ ਹੋ ਜਾਂਦੇ ਨੇ ਅਤੇ ਕੁੱਤੇ ਆ ਜਿਹੜੇ ਫਿਰ ਬਿਮਾਰੀਆਂ ਦਾ ਸ਼ਿਕਾਰ ਹੋ ਜਾਂਦੇ ਨੇਗੇ। ਤਾਂ ਫਿਰ ਇਸ ਤੋਂ ਇਲਾਵਾ ਇਹ ਕੁੱਤੇ ਜਦੋਂ ਸੜਕਾਂ ਦੇ ਕਿਨਾਰੇ ਬੈਠੇ ਹੁੰਦੇ ਨੇਗੇ, ਇਹ ਤੁਰੇ ਜਾਂਦੇ ਮੋਟਰਸਾਈਕਲਾਂ ਨੂੰ, ਸਾਈਕਲਾਂ ਨੂੰ, ਕਾਰਾਂ ਨੂੰ, ਹੋਰ ਜਿਹੜੇ ਵਹੀਕਲ ਹੁੰਦੇ ਨੇਗੇ, ਸਾਡੇ ਵਾਹਨ ਹੁੰਦੇ ਆ, ਉਹਨਾਂ ਦੇ ਮਗਰ ਦੌੜਦੇ ਆ ਅਤੇ ਇਹ ਬਹੁਤੇ ਵਾਰੀ ਫਿਰ ਐਕਸੀਡੈਂਟ ਕਰਾ ਦਿੰਦੇ ਨੇ ਅਤੇ ਕੀਮਤੀ ਜਾਨਾਂ ਜਿਹੜੀਆਂ ਹੈਗੀਆਂ ਇਹਨਾਂ ਅਵਾਰਾ ਕੁੱਤਿਆਂ ਦੀਆਂ ਵਜ੍ਹਾ ਕਰਕੇ ਕੀਮਤੀ ਜਾਨਾਂ ਜਿਹੜੀਆਂ ਮੌਤ ਦੇ ਮੂੰਹ ਦੇ ਵਿੱਚ ਚਲੀਆਂ ਜਾਂਦੀਆਂ। ਬਹੁਤ ਸਾਰੇ ਲੋਕ ਇਸ ਤਰ੍ਹਾਂ ਜਿਹੜੇ ਹੈਗੇ ਨੇਗੇ ਇਹਨਾਂ ਕੁੱਤਿਆਂ ਦੇ ਹੱਥੋਂ ਮਰੇ ਹੈ, ਮੌਤ ਦੇ ਮੂੰਹ ਦੇ ਵਿੱਚ ਗਏ ਹੈ। ਅਤੇ ਸਾਡੇ ਪੰਜਾਬ ਦੀ ਧਰਤੀ ਦੇ ਉੱਤੇ ਕੁਛ ਐਸੇ, ਮੈਂ ਕਹੂੰਗਾ ਉਹਨਾਂ ਨੂੰ ਧਾਰਮਿਕ ਸਥਾਨ ਕਿਹਾ ਜਾਵੇ ਜਾਂ ਕੀ ਕਿਹਾ ਜਾਵੇ, ਇਹੋ ਜਿਹੇ ਸਥਾਨ ਹੈਗੇ ਨੇਗੇ ਜਿੱਥੇ ਸ਼ਰਾਬ ਚੜ੍ਹਦੀ ਹੈ, ਸ਼ਰਾਬ ਦਾ ਪ੍ਰਸ਼ਾਦ ਚੜ੍ਹਾਇਆ ਜਾਂਦਾ, ਪ੍ਰਸ਼ਾਦ ਸਮਝ ਕੇ ਸ਼ਰਾਬ ਚੜ੍ਹਦੀ ਹੈ ਅਤੇ ਉੱਥੇ ਇਕੱਠੀ ਹੋਈ ਸ਼ਰਾਬ ਨੂੰ ਪੀ ਕੇ ਜਦੋਂ ਕਈ ਲੋਕ ਜਿਹੜੇ ਫਿਰ ਆਪਦੇ ਘਰਾਂ ਨੂੰ ਤੁਰਦੇ ਨੇ ਕਈ ਵਾਰੀ, ਤਾਂ ਉਹ ਵੱਧ ਘੱਟ ਪੀਤੀ ਹੁੰਦੀ ਹੈ, ਕਿੰਨੀ ਡਿਗਰੀ ਵਾਲੀ ਹੈ, ਕਿਹੋ ਜਿਹੀ ਸ਼ਰਾਬ ਹੈ, ਉਹ ਪੀ ਕੇ ਜਦੋਂ ਤੁਰਦੇ ਆ ਕਈ ਵਾਰੀ ਉਹ ਬੇਹੋਸ਼ ਹੋ ਕੇ ਉਹ ਉੱਥੇ ਡਿੱਗ ਜਾਂਦੇ ਨੇਗੇ ਅਤੇ ਉੱਥੇ ਡਿੱਗੇ ਪਏ ਉਹਨਾਂ ਬੰਦਿਆਂ ਨੂੰ ਜਿਹੜਾ ਇਹ ਕੁੱਤੇ ਫਿਰ, ਕਿਸੇ ਕੁੱਤਿਆਂ ਨੂੰ ਵੀ ਭੁੱਖ ਲੱਗਦੀ ਹੈ, ਮਾਸ ਖਾਣ ਦੀ ਉਹਨਾਂ ਨੂੰ ਆਦਤ ਪਈ ਹੁੰਦੀ ਹੈ, ਕਿਉਂਕਿ ਕਈ ਕੁੱਤੇ ਹੱਡਾ ਰੋੜੀ ਦੇ ਵਿੱਚ ਰਹਿਣ ਗਿੱਝ ਜਾਂਦੇ ਨੇ। ਹੱਡਾ ਰੋੜੀ ਦੇ ਵਿੱਚ ਜਦੋਂ ਮਾਸ ਮੁੱਕ ਜਾਂਦਾ, ਫਿਰ ਇਹ ਤੁਰੇ ਜਾਂਦੇ ਮਾਸ ਨੂੰ, ਜਾਣੀ ਬੰਦਿਆਂ ਨੂੰ, ਡੰਗਰਾਂ ਨੂੰ, ਕਮਜ਼ੋਰ ਪਸ਼ੂਆਂ ਨੂੰ, ਉਹਨਾਂ ਦੇ ਉੱਤੇ ਹਮਲਾ ਕਰਦੇ ਆ। ਮਾਸ ਖਾਣ ਦੀ ਆਦਤ ਹੈ ਇਹਨਾਂ ਦੀ।
ਤਾਂ ਉਹਦੇ ਉੱਤੇ ਹਮਲਾ ਕਰ ਦਿੰਦੇ ਨੇ। ਇਸ ਤਰ੍ਹਾਂ ਫਿਰ ਇਹ ਜਿੱਥੇ ਸ਼ਰਾਬ ਚੜ੍ਹਦੀ ਆ ਉਹਨਾਂ ਥਾਵਾਂ ਦੇ ਉੱਤੇ, ਮੈਂ ਅਖਬਾਰਾਂ 'ਚੋਂ ਪੜ੍ਹਿਆ ਕਈ ਥਾਵਾਂ ਦੇ ਉੱਤੇ ਕਿ ਫਲਾਣੀ ਥਾਂ ਦੇ ਉੱਤੇ ਸ਼ਰਾਬ ਚ ਚੜ੍ਹਦੀ ਹੈ ਅਤੇ ਉੱਥੋਂ ਦਾਰੂ ਪੀ ਕੇ ਇੱਕ ਬੰਦਾ ਜਿਹੜਾ ਹੈਗਾ ਇਸ ਤਰ੍ਹਾਂ ਜਾ ਰਿਹਾ ਸੀ ਅਤੇ ਰਸਤੇ 'ਚ ਡਿੱਗਿਆ, ਸਾਰੀ ਰਾਤ ਉਹ ਪਿਆ ਰਿਹਾ ਅਤੇ ਕੁੱਤੇ ਉਹਨੂੰ ਨੋਚ ਨੋਚ ਕੇ ਖਾ ਗਏ। ਇਸ ਤਰ੍ਹਾਂ ਦੀਆਂ ਖਬਰਾਂ ਅਸੀਂ ਆਪਾਂ ਰੋਜ਼ ਪੜ੍ਹਦੇ ਹਾਂ। ਅਤੇ ਕੁੱਤੇ ਇਸ ਤਰ੍ਹਾਂ ਇਹ ਇਹੋ ਜਿਹੇ ਲੋਕਾਂ ਦਾ ਜਿੱਥੇ ਇਹ ਥਾਵਾਂ ਦੇ ਉੱਤੇ ਇਹ ਨਸ਼ਾ ਚੜ੍ਹਾਉਣਾ ਕਿੰਨਾ ਕੁ ਜਾਇਜ਼ ਹੈ ਜਾਂ ਠੀਕ ਹੈ ਜਾਂ ਗਲਤ ਹੈ, ਇਹ ਹੁਣ ਕਈ ਵਾਰੀ ਇਹ ਕਹਿ ਦਿੰਦੇ ਨੇ ਜੀ ਸ਼ਰਧਾ ਦਾ ਮਸਲਾ ਹੈ। ਮੈਂ ਇਹਦੇ ਉੱਤੇ ਹੋਰ ਕੋਈ ਟਿੱਪਣੀ ਨਹੀਂ ਕਰਨੀ ਚਾਹੁੰਦਾ, ਪਰ ਇੰਨੀ ਗੱਲ ਜ਼ਰੂਰ ਕਹਿਣੀ ਚਾਹੁੰਦਾ ਕਿ ਇਹ ਜਿਹੜੇ ਬੰਦੇ ਉੱਥੋਂ ਪੀ ਕੇ ਤੁਰਦੇ ਹੈ, ਉਹ ਆਪਦਾ ਯਾਰ ਕੋਈ ਸੋਚਣ, ਹੱਲ ਸੋਚਣ, ਅਤੇ ਕੁੱਤੇ ਤਾਂ ਉਹਨਾਂ ਨੂੰ ਪੈਣਗੇ, ਕੁੱਤਿਆਂ ਦਾ ਕਿਉਂਕਿ ਹੱਲ ਕੋਈ ਨਹੀਂ ਸਾਡੇ ਸਮਾਜ ਦੇ ਵਿੱਚ। ਇੱਥੇ ਕਾਨੂੰਨ ਵੀ ਬਣਿਆ ਹੋਇਆ ਕੁੱਤਿਆਂ ਦੇ ਹੱਕ ਦੇ ਵਿੱਚ, ਅਸੀਂ ਇਹਨਾਂ ਨੂੰ ਮਾਰ ਨਹੀਂ ਸਕਦੇ ਹੈਗੇ। ਤਾਂ ਉਹ ਇਸ ਤਰ੍ਹਾਂ ਦੇ ਸ਼ਰਾਬੀਆਂ ਨੂੰ, ਨਸ਼ੇੜੀਆਂ ਨੂੰ ਉਹ ਨੋਚ-ਨੋਚ ਕੇ ਖਾ ਜਾਂਦੇ ਨੇ ਅਤੇ ਹੱਡਾ ਰੋੜੀ ਦੇ ਕੋਲ ਦੀ ਲੰਘਦੇ ਨੇ। ਕਈ ਵਾਰੀ ਘਰ ਇਹੋ ਜਿਹੀਆਂ ਥਾਵਾਂ 'ਤੇ ਹੱਡਾ ਰੋੜੀ ਬਣੀਆਂ ਹੁੰਦੀਆਂ ਸੜਕਾਂ ਦੇ ਕਿਨਾਰੇ, ਜਿੱਥੇ ਜਦੋਂ ਅਸੀਂ ਲੰਘਦੇ ਹਾਂ ਕਈ ਵਾਰੀ ਬੱਸਾਂ 'ਚ ਬੈਠੇ ਹੋਏ ਸਫ਼ਰ ਕਰਦੇ ਸਮੇਂ ਸੜਕਾਂ ਦੇ ਕਿਨਾਰੇ ਹੱਡਾ ਰੋੜੀਆਂ ਬਣੀਆਂ ਹੋਈਆਂ, ਬਦਬੂ ਹੈ ਸਾਡੇ ਦਿਮਾਗ ਨੂੰ ਚੜ੍ਹਦੀ ਹੈ ਅਚਾਨਕ, ਤਾਂ ਬੰਦੇ ਦਾ ਮਨ ਖਰਾਬ ਹੁੰਦਾ। ਉੱਥੇ ਬੈਠੇ ਹੋਏ ਜਿਹੜੇ ਕੁੱਤੇ ਨੇ ਉਹ ਵੀ ਆਵਾਜਾਈ ਦੇ ਵਿੱਚ ਸੜਕਾਂ ਦੇ ਕਿਨਾਰੇ ਜਿਹੜੀਆਂ ਬਣੀਆਂ ਹੱਡਾ ਰੋੜੀਆਂ, ਉੱਥੇ ਬੈਠੇ ਹੋਏ ਕੁੱਤਿਆਂ ਦੇ ਝੁੰਡ ਹੁੰਦੇ ਨੇਗੇ, ਅਤੇ ਉਹ ਉੱਥੋਂ ਵਹੀਕਲ ਕੋਈ ਲੈ ਕੇ, ਕੋਈ ਸਾਈਕਲ, ਕੋਈ ਮੋਟਰਸਾਈਕਲ ਜਾਂ ਪੈਦਲ ਲੰਘਣ ਤੋਂ ਝਿਜਕਦਾ ਬੰਦਾ। ਉਹ ਖੂਨੀ ਕੁੱਤੇ ਹੁੰਦੇ ਨੇਗੇ, ਮਾਸਖੋਰੇ ਕੁੱਤੇ ਨੇ, ਉਹ ਹਮਲਾ ਕਰਦੇ ਆ ਫਿਰ ਬੰਦੇ ਦੇ ਉੱਤੇ ਅਤੇ ਉਹਨੂੰ ਉਹ ਫੜ ਕੇ ਜਦੋਂ ਉਹਨਾਂ ਨੂੰ ਭੁੱਖ ਲੱਗੀ ਹੁੰਦੀ ਹੈ ਫਿਰ ਉਹਨੂੰ ਖਾ ਜਾਂਦੇ ਨੇ। ਅਤੇ ਇੱਕ ਸਰਵੇ ਦੇ ਅਨੁਸਾਰ, ਇੱਕ ਅੰਕੜੇ ਦੇ ਅਨੁਸਾਰ ਸਾਡੇ ਦੇਸ਼ ਦੀ ਧਰਤੀ ਦੇ ਉੱਤੇ ਹਿੰਦੁਸਤਾਨ ਦੇ ਵਿੱਚ ਕਹਿੰਦੇ ਅਵਾਰਾ ਜਿਹੜੇ ਕੁੱਤੇ ਤੁਰੇ ਫਿਰਦੇ ਆ ਉਹਨਾਂ ਦੀ ਗਿਣਤੀ ਛੇ ਕਰੋੜ ਹੈ, ਅਤੇ ਛੇ ਕਰੋੜ ਦੇ ਵਿੱਚੋਂ ਇਹਨਾਂ ਕੁੱਤਿਆਂ ਦੇ ਰਾਹੀਂ ਜਿਹੜੇ ਹਮਲੇ ਹੋਏ ਹੈਗੇ ਇੱਕ ਸਾਲ ਦੇ ਵਿੱਚ, ਉਹ ਦੋ ਕਰੋੜ ਲੋਕਾਂ ਦੇ ਉੱਤੇ ਹਮਲਾ ਕੀਤਾ, ਉਹਨਾਂ ਨੂੰ ਕੱਟਿਆ ਹੈ। ਇਹਨਾਂ ਛੇ ਕਰੋੜ ਕੁੱਤਿਆਂ ਨੇ ਜਿਹੜੇ ਅਵਾਰਾ ਤੁਰੇ ਫਿਰਦੇ ਹੈ, ਦੋ ਕਰੋੜ ਲੋਕਾਂ ਦੇ ਉੱਤੇ ਹਮਲਾ ਕੀਤਾ, ਉਹਨਾਂ ਨੂੰ ਜ਼ਖਮੀ ਕੀਤਾ, ਉਹਨਾਂ ਨੂੰ ਵੱਢਿਆ ਕੱਟਿਆ। ਇਹਨਾਂ ਦੇ ਵਿੱਚੋਂ ਹਲਕੇ ਹੋਏ ਕੁੱਤੇ ਵੀ ਸੀ ਅਤੇ ਆਮ ਕੁੱਤੇ ਵੀ ਸੀਗੇ ਜਿਹੜੇ ਹਲਕੇ ਹੋਏ ਨਹੀਂ ਸੀ। ਇਹ ਬਿਮਾਰ ਤਾਂ ਹੁੰਦੇ ਹੀ ਹੁੰਦੇ ਆ, ਇਹਨਾਂ ਨੂੰ ਕੋਈ ਇਲਾਜ ਨਹੀਂ, ਕੋਈ ਦਵਾ ਦਾਰੂ ਨਹੀਂ। ਕਿਸੇ ਨੂੰ ਚਮੜੀ ਰੋਗ ਹੈ, ਕਿਸੇ ਨੂੰ ਦਸਤ ਰੋਗ ਹੈ, ਕਿਸੇ ਨੂੰ ਅੰਤੜੀਆਂ ਦਾ ਰੋਗ ਹੈ, ਕਿਸੇ ਨੂੰ ਖੰਘ ਹੋਈ ਹੈ, ਕੁਛ ਵੀ ਹੈ, ਜਾਣੀ ਇਹ ਬਿਮਾਰ ਕੁੱਤੇ ਹੁੰਦੇ ਨੇਗੇ। ਅਤੇ ਦੋ ਕਰੋੜ ਲੋਕ ਹੈ ਜਿਹੜੇ ਉਹ ਹਮਲਿਆਂ ਦਾ ਸ਼ਿਕਾਰ ਹੋਏ ਹੈ। ਅਤੇ ਜਿਹੜੀ ਵਰਲਡ ਹੈਲਥ ਆਰਗੇਨਾਈਜੇਸ਼ਨ ਹੈ ਸਾਡੀ, ਉਸ ਸੰਗਠਨ ਦੇ ਅਨੁਸਾਰ ਸੰਸਾਰ ਦੇ ਵਿੱਚ ਰੇਬੀਜ਼ ਦੇ ਨਾਲ, ਜਿਹੜੀ ਹਲਕਾ ਦੇ ਨਾਲ ਜਿਹੜੀਆਂ ਹੋਣ ਵਾਲੀਆਂ ਮੌਤਾਂ ਨੇ ਟੋਟਲ, ਉਹਦੇ ਵਿੱਚੋਂ ਉਹਨਾਂ ਦਾ ਛੱਤੀ ਪਰਸੈਂਟ ਹਿੱਸਾ ਜਿਹੜਾ ਉਹ ਭਾਰਤ ਦੇ ਵਿੱਚ ਮੌਤਾਂ ਹੁੰਦੀਆਂ। ਛੱਤੀ ਪਰਸੈਂਟ ਲੋਕ ਭਾਰਤ ਦੇ ਵਿੱਚ ਇਹਨਾਂ ਹਲਕਾ ਵਾਲੇ ਕੁੱਤਿਆਂ ਦੇ ਕੋਲੋਂ ਮਾਰੇ ਜਾਂਦੇ ਨੇ ਕਿ ਜਦੋਂ ਉਹਨਾਂ ਨੂੰ ਕੱਟਦੇ, ਛੱਤੀ ਪਰਸੈਂਟ ਮੌਤਾਂ। ਇਹਦਾ ਮਤਲਬ ਜਿਹੜਾ ਦੱਸਿਆ ਹੈਗਾ, ਮੈਂ ਅੰਕੜੇ ਜਿਹੜੇ ਪੜ੍ਹੇ ਹੈ, ਉਹ ਲਗਭਗ ਇੱਕ ਸਾਲ ਦੇ ਵਿੱਚ ਵੀਹ ਹਜ਼ਾਰ ਲੋਕ ਆ ਜਿਹੜੇ ਉਹ ਰੇਬੀਜ਼ ਦੇ ਨਾਲ, ਹਲਕਾ ਦੇ ਨਾਲ ਮਾਰੇ ਜਾਂਦੇ ਆ। ਅਤੇ ਪੰਦਰਾਂ ਸਾਲ ਤੋਂ ਜਿਹੜੇ ਛੋਟੇ ਬੱਚੇ ਹੁੰਦੇ ਨੇਗੇ ਉਹ ਇਹਨਾਂ ਦਾ ਸ਼ਿਕਾਰ ਬਣਦੇ ਨੇ, ਇਹਨਾਂ ਕੁੱਤਿਆਂ ਦਾ।
ਤੇ ਹਲਕਾ ਵਾਲੇ ਜਿਹੜੇ ਕੁੱਤੇ ਹੁੰਦੇ ਨੇ ਜਾਂ ਆਮ ਕੁੱਤੇ ਹੁੰਦੇ ਨੇ, ਜਦੋਂ ਇਹ ਪੰਦਰਾਂ ਸਾਲ ਤੋਂ ਛੋਟੇ ਬੱਚਿਆਂ ਦੇ ਉੱਤੇ ਹਮਲਾ ਕਰਦੇ ਆ ਤਾਂ ਅੰਕੜਿਆਂ ਦੇ ਮੁਤਾਬਕ ਇਹਨਾਂ ਬੱਚਿਆਂ ਦੀ ਗਿਣਤੀ ਹੈ ਜਿਹੜੇ ਇਸ ਤਰ੍ਹਾਂ ਦੇ ਜ਼ਖਮੀ ਹੁੰਦੇ ਨੇਗੇ, ਇਹਨਾਂ ਕੋਲੋਂ ਕੱਟੇ ਜਾਂਦੇ ਆ, ਵੱਢੇ ਜਾਂਦੇ ਆ, ਉਹਨਾਂ ਦੀ ਗਿਣਤੀ ਕਦੇ ਤੀਹ ਪਰਸੈਂਟ ਤੋਂ ਲੈ ਕੇ ਸੱਠ ਪਰਸੈਂਟ ਤੱਕ ਇਹ ਜਿਹੜੀਆਂ ਮੌਤਾਂ ਹੈਗੀਆਂ ਪੰਦਰਾਂ ਸਾਲ ਤੋਂ ਛੋਟੇ ਬੱਚਿਆਂ ਦੀਆਂ, ਇਹ ਵੱਖਰੀਆਂ ਮੌਤਾਂ ਨੇ। ਤਾਂ ਇਸ ਤਰ੍ਹਾਂ ਕਿਉਂਕਿ ਹੁਣ ਕਾਨੂੰਨ ਬਣਿਆ ਹੋਇਆ ਭਾਰਤ ਦੇ ਵਿੱਚ ਕਿ ਅਸੀਂ ਇਹਨਾਂ ਕੁੱਤਿਆਂ ਨੂੰ ਮਾਰ ਨਹੀਂ ਸਕਦੇ ਹੈਗੇ, ਇਹਨਾਂ ਦਾ ਵੀ ਜਿਉਣ ਦਾ ਹੱਕ ਹੈ। ਅਤੇ ਹੁਣ ਕੁੱਤੇ ਆ ਜਿਹੜੇ ਇਹ ਫਿਰ ਝੁੰਡ ਬਣਾ ਕੇ ਵੀ ਰਹਿੰਦੇ ਨੇ, ਲੜਾਈਆਂ ਵੀ ਕਰਦੇ ਨੇ, ਭੋਜਨ ਦੀ ਤਲਾਸ਼ ਦੇ ਵਿੱਚ ਇੱਧਰ ਉੱਧਰ ਵੀ ਫਿਰਦੇ ਆ, ਘਰਾਂ ਦੇ ਵਿੱਚ ਵੀ ਫਿਰਦੇ ਰਹਿੰਦੇ ਆ ਅਤੇ ਕੁੱਤਿਆਂ ਦੇ ਵਿੱਚ ਝੜਪਾਂ ਹੁੰਦੀਆਂ ਰਹਿੰਦੀਆਂ, ਕਿਉਂਕਿ ਜਿਹੜੇ ਕੁੱਤੇ ਦਾ ਅਧਿਕਾਰ ਖੇਤਰ ਹੁੰਦਾ, ਜਿੱਥੇ ਉਹਦਾ ਇਲਾਕਾ ਹੁੰਦਾ, ਉਸ ਇਲਾਕੇ ਦੇ ਵਿੱਚ ਦੂਜਾ ਕੁੱਤਾ ਨਹੀਂ ਆ ਕੇ ਵੜ ਸਕਦਾ ਹੈਗਾ। ਉੱਥੇ ਉਹਨਾਂ ਦਾ ਫਿਰ ਤਕਰਾਰ ਹੁੰਦਾ, ਲੜਾਈ ਹੁੰਦੀ ਹੈ, ਉਹ ਜ਼ਖਮੀ ਕਰਦੇ ਆ ਇੱਕ ਦੂਜੇ ਨੂੰ ਅਤੇ ਇਹ ਕੁੱਤਿਆਂ ਦਾ ਫਿਰ ਸੁਭਾਅ ਬਣ ਜਾਂਦਾ। ਜਿੱਥੇ ਪ੍ਰੈਸ਼ਰ ਹਾਰਨ ਜ਼ਿਆਦਾ ਹੋਏਗਾ, ਸ਼ੋਰ ਸ਼ਰਾਬਾ ਹੋਏਗਾ, ਤੇਜ਼ ਲਾਈਟਾਂ ਹੋਣਗੀਆਂ, ਤਾਂ ਮਨੋਵਿਗਿਆਨੀ ਦੱਸਦੇ ਨੇ ਕਿ ਕੁੱਤਿਆਂ ਦੇ ਉੱਤੇ ਖੋਜ ਕਰਨ ਵਾਲੇ ਲੋਕ ਦੱਸਦੇ ਆ ਫਿਰ ਵੀ ਇਹਨਾਂ ਦੇ ਸੁਭਾਅ ਦੇ ਵਿੱਚ ਗੜਬੜ ਹੋ ਜਾਂਦੀ ਹੈ, ਚਿੜਚਿੜਾਪਣ ਆ ਜਾਂਦਾ। ਫਿਰ ਇਹ ਜਦੋਂ ਚਿੜਚਿੜਾਪਣ ਹੁੰਦਾ ਅਤੇ ਫਿਰ ਇਹ ਬੰਦਿਆਂ ਨੂੰ ਇਸ ਤਰ੍ਹਾਂ ਵੱਢਣ ਲੱਗ ਜਾਂਦੇ ਨੇ, ਭੌਂਕਣ ਲੱਗ ਜਾਂਦੇ ਨੇ ਅਤੇ ਜਦੋਂ ਇਸ ਤਰ੍ਹਾਂ ਇਹ ਵੱਢਦੇ ਆ, ਭੌਂਕਦੇ ਆ, ਅਤੇ ਫਿਰ ਮਨੁੱਖਾਂ ਦਾ ਨੁਕਸਾਨ ਹੁੰਦਾ। ਤਾਂ ਇਹਦਾ ਕੀ ਹੱਲ ਹੋਵੇ? ਸਰਕਾਰ ਨੂੰ ਇਸ ਮਸਲੇ ਦੇ ਉੱਤੇ, ਇੱਕ ਗੰਭੀਰ ਮਸਲਾ ਇਹ। ਅਤੇ ਆਹ ਜਿਹੜੀ ਤੁਸੀਂ ਨਾਲ ਦੇਖ ਰਹੇ ਹੋ ਵੀਡੀਓ, ਇਸ ਵੀਡੀਓ ਦੇ ਵਿੱਚ ਕਿਵੇਂ ਹਮਲਾ ਹੋਇਆ ਇਹ ਵੀ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ ਕਿ ਉਹ ਬਜ਼ੁਰਗ ਮੇਰੇ ਖਿਆਲ ਮਰਨੋਂ ਤੇ ਬਚ ਗਈ ਹੈ, ਉਹ ਜ਼ਖਮੀ ਜ਼ਰੂਰ ਹੋਈ ਹੈ। ਤਾਂ ਇਸ ਤਰ੍ਹਾਂ ਬਜ਼ੁਰਗਾਂ ਦੇ ਉੱਤੇ, ਬੱਚਿਆਂ ਦੇ ਉੱਤੇ ਇਹ ਹਮਲੇ ਕਰਦੇ ਹੀ ਰਹਿੰਦੇ ਨੇਗੇ ਕੁੱਤੇ। ਤਾਂ ਕੀ ਇਹਨਾਂ ਦੀ ਕੋਈ ਨਸਬੰਦੀ ਕੀਤੀ ਜਾਵੇ ਵੀ ਅਵਾਰਾ ਜਿਹੜੇ ਕੁੱਤੇ ਫਿਰਦੇ ਆ ਅਗਾਂਹ ਆਪਣੀ ਨਸਲ ਨਾ ਵਧਾ ਸਕਣ। ਘਰਾਂ ਦੇ ਵਿੱਚ ਵੀ ਜਿਨ੍ਹਾਂ ਨੂੰ ਰੱਖਣ ਦਾ ਸ਼ੌਕ ਹੈ ਬਕਾਇਦਾ, ਉਹਨਾਂ ਨੂੰ ਚਾਹੀਦਾ ਹੈ ਕਿ ਉਹ ਆਪਣੇ ਟੀਕਿਆਂ ਦਾ, ਇਹਨਾਂ ਦਾ ਜਿਹੜੇ ਟੀਕੇ ਹੁੰਦੇ ਆ ਉਹਨਾਂ ਦਾ ਪੂਰਾ ਕੋਰਸ ਆ ਜਿਹੜਾ ਉਹ ਵੈਟਰਨਰੀ ਡਾਕਟਰਾਂ ਦੇ ਕੋਲੋਂ ਉਹਨਾਂ ਨੂੰ ਟੀਕੇ ਲਗਵਾਉਣੇ ਚਾਹੀਦੇ ਆ ਇਹਨਾਂ ਕੁੱਤਿਆਂ ਦੇ ਉੱਤੇ। ਕਈ ਵਾਰੀ ਘਰਾਂ ਦੇ ਵਿੱਚ ਐਵੇਂ ਸ਼ੌਕੀਆ ਤੌਰ 'ਤੇ ਅਸੀਂ ਪਾਲ ਤਾਂ ਲੈਂਦੇ ਹਾਂ, ਪਰ ਟੀਕਿਆਂ ਦਾ ਕੋਰਸ ਨਹੀਂ ਕਰਾਉਂਦੇ ਹੈਗੇ, ਉਹਨਾਂ ਦਾ ਪੂਰਾ ਇਲਾਜ ਹੀ ਨਹੀਂ ਕਰਾਉਂਦੇ ਹੈਗੇ। ਤਾਂ ਇਸ ਤਰ੍ਹਾਂ ਘਰਾਂ ਦੇ ਵਿੱਚ ਵੀ ਕਈ ਵਾਰੀ ਮੈਨੂੰ ਇਹੋ ਜਿਹੀਆਂ ਗੱਲਾਂ ਮੇਰੇ ਧਿਆਨ 'ਚ ਹੋਈਆਂ ਵੀ ਪਾਲਤੂ ਕੁੱਤੇ ਹਲਕ ਜਾਂਦੇ ਨੇ ਕਿਉਂਕਿ ਉਹਨਾਂ ਦੇ ਟੀਕੇ ਟੂਕੇ ਲੱਗੇ ਨਹੀਂ ਹੁੰਦੇ ਅਤੇ ਉਹ ਘਰ ਦੇ ਕਿਸੇ ਜੀਅ ਨੂੰ ਵੱਢ ਜਾਂਦੇ ਨੇ ਅਤੇ ਬੜੇ ਵੱਡੇ ਵੱਡੇ ਭਾਰੇ ਭਾਰੇ ਨੁਕਸਾਨ ਝੱਲਣੇ ਪਏ ਆ ਲੋਕਾਂ ਨੂੰ। ਤਾਂ ਇਹ ਜਿਹੜੀ ਵੀਡੀਓ ਹੈਗੀ ਇਹਨੂੰ ਦੇਖਿਓ ਅਤੇ ਜੇ ਇਸ ਮਿਸ਼ਨ ਦੇ ਉੱਤੇ ਇਹਦੀ ਕੋਈ ਨਸਬੰਦੀ ਕੀਤੀ ਜਾਏ ਇਹਨਾਂ ਕੁੱਤਿਆਂ ਦੀ ਜਾਂ ਕੋਈ ਹੋਰ ਹੱਲ ਹੈ, ਤੁਹਾਡੇ ਕੋਲ ਕੀ ਸੁਝਾਅ ਹੈ, ਉਹ ਥੱਲੇ ਕਮੈਂਟ ਦੇ ਵਿੱਚ ਤੁਸੀਂ ਆਪਣਾ ਸੁਝਾਅ ਜ਼ਰੂਰ ਲਿਖਿਓ, ਮੇਰੀ ਬੇਨਤੀ ਹੈ, ਤਾਂ ਜੋ ਜਿਹੜੀ ਇਹ ਸਾਡੇ ਪੂਰੇ ਦੇਸ਼ ਦੀ, ਪੰਜਾਬ ਦੀ, ਸਾਡੇ ਸਮਾਜ ਦੀ ਇੱਕ ਇਹ ਵੱਡੀ ਸਮੱਸਿਆ ਹੈਗੀ ਹੈ ਕਿ ਇਹ ਆਵਾਰਾ ਕੁੱਤੇ, ਇਹਨਾਂ ਦਾ ਸਾਰਥਕ ਹੱਲ ਕੀ ਹੋਵੇ, ਜਿਹੜਾ ਆਪਾਂ ਸਰਕਾਰਾਂ ਨੂੰ ਫਿਰ ਕੋਈ ਸੁਝਾਅ ਦੇ ਸਕੀਏ, ਸਰਕਾਰਾਂ ਵੀ ਇਸ ਮਸਲੇ ਦੇ ਉੱਤੇ ਸੋਚਣ, ਜਿਹੜਾ ਵੈਟਰਨਰੀ ਵਿਭਾਗ ਹੈ ਉਹਨੂੰ ਕੋਈ ਉਹ ਦਿਸ਼ਾ ਨਿਰਦੇਸ਼ ਦੇਣ ਕਿ ਇਹਨਾਂ ਅਵਾਰਾ ਫਿਰਦੇ ਕੁੱਤਿਆਂ ਦੀ ਕੋਈ ਨਸਬੰਦੀ ਕੀਤੀ ਜਾਵੇ ਜਾਂ ਇਹਨਾਂ ਦਾ ਹੋਰ ਕੀ ਹੱਲ ਲੱਭਿਆ ਜਾਵੇ, ਤਾਂ ਜੋ ਮਨੁੱਖਾਂ ਦਾ ਨੁਕਸਾਨ ਨਾ ਹੋਵੇ। ਜਿਵੇਂ ਇਹਨਾਂ ਦੇ ਵਿੱਚ ਵਰਲਡ ਹੈਲਥ ਆਰਗੇਨਾਈਜੇਸ਼ਨ ਨੇ ਆਪਣੇ ਅੰਕੜੇ ਦਿੱਤੇ ਹੈ ਕਿ ਛੱਤੀ ਪਰਸੈਂਟ ਮੌਤਾਂ ਜਿਹੜੀਆਂ ਭਾਰਤ ਦੇ ਵਿੱਚ ਹਲਕਾ ਨਾਲ ਜਾਂ ਕੁੱਤਿਆਂ ਦੁਆਰਾ ਕੱਟਣ ਨਾਲ ਹੁੰਦੀਆਂ, ਔਰ ਇਸੇ ਤਰ੍ਹਾਂ ਹੀ ਬੱਚੇ ਆ ਜਿਹੜੇ ਪੰਦਰਾਂ ਸਾਲ ਤੋਂ ਛੋਟੇ, ਉਹ ਵੀ ਤੀਹ ਪਰਸੈਂਟ ਤੋਂ ਲੈ ਕੇ ਸੱਠ ਪਰਸੈਂਟ ਤੱਕ ਮਾਰੇ ਜਾਂਦੇ ਹੈਗੇ। ਇਹਨਾਂ ਨੂੰ ਬਚਾਇਆ ਜਾ ਸਕੇ ਅਤੇ ਇਹਨਾਂ ਕੁੱਤਿਆਂ ਦਾ ਵੀ ਜਿਹੜਾ ਕੋਈ ਸਾਰਥਕ ਹੱਲ ਹੋ ਸਕੇ, ਇਸ ਮਸਲੇ ਦੇ ਉੱਤੇ ਤੁਸੀਂ ਜ਼ਰੂਰ ਸੋਚੋ ਅਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਇੱਕ ਮੈਨੂੰ ਆਪਣਾ ਦੋਸਤ ਬਣਾਇਓ। ਮੇਰੇ ਪੇਜ ਨੂੰ ਜਿਹੜਾ ਹੈਗਾ Megh Raj Ralla, ਇਹਨੂੰ ਫੋਲੋ ਕਰ ਲਿਆ ਕਰੋ। ਅਤੇ ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ।